ਓਏ ਪ੍ਰੀਤੀ,
ਹਾਂਜੀ।
ਉਹ ਯਾਰ ਅੱਜ ਜਿਹੜੀ ਤੂੰ ਸਬਜ਼ੀ ਬਣਾਈ ਹੈ ਨਾ, ਉਹ ਬਿਲਕੁਲ ਕਿਸੇ ਕੰਮ ਦੀ ਨਹੀਂ ਬਣੀ, ਉਹ ਚ ਲੂਣ ਜ਼ਿਆਦਾ ਪਾਤਾ ਤੂੰ।
ਲੈ ਹਾਂ ਦੱਸ, ਜੇ ਲੂਣ ਮਾਸਾ ਕੁ ਘੱਟ ਹੋਵੇ ਤੇ ਤੁਸੀਂ ਕਹਿਣਾ ਵੀ ਲੂਣ ਵਾਲੀ ਡੱਬੀ ਲਿਆ, ਉੱਤੇ ਛਿਣਕ ਛਿਣਕ ਕੇ ਖਾਣਾ, ਚਾਰ ਲੱਲਾ ਨਾਲ, ਤੇ ਜੇ ਮਾਸਾ ਵੱਧ ਹੋ ਜੇ ਫਿਰ ਤੁਸੀਂ ਮੈਨੂੰ ਲਾਮੇ ਦੇਣ ਡੈ ਪੈਂਦੇ ਹੋ।
ਯਾਰ ਦ- ਤੇ ਯਾਰ ਘੱਟ ਦਾ ਤੇ ਇਲਾਜ ਵਾ ਵੀ ਲੂਣ ਉੱਤੇ ਲੂਣ ਪਾ ਲਾ ਜਾਂ ਅਚਾਰ ਲੈ ਲਾ, ਤੇ ਵੱਧ ਦਾ ਹੁਣ ਕੀ ਇਲਾਜ ਕਰਾਂ? ਮੈਂ ਤੇ ਰੋਟੀਆਂ ਹੀ ਦੋ ਖਾਧੀਆਂ ਵਾਂ।
ਕਹਿਣ ਤੇ ਤੁਸੀਂ ਮੈਨੂੰ ਇਸ ਹਿਸਾਬ ਨਾਲ ਡਏ ਹੋ ਜਿੱਦਾਂ ਮੈਨੂੰ ਮਹੀਨਾ ਦਿੰਦੇ ਹੋ ਵੀ ਹੋਟਲ ਤੇ ਲੱਗੀ ਆ, ਕਿਤੇ ਲਾਮਾ ਕਿੱਦਾਂ ਦੇਣ ਦੇ ਗੁੱਸੇ ਨਾਲ, ਫਿਰ ਕੀ ਆ, ਵਾਧਾ ਘਾਟਾ ਕਿਤੇ ਹੋ ਹੀ ਜਾਂਦਾ ਵਾ।
ਲੈ ਯਾਰ, ਤੈਨੂੰ ਤੇ ਇਹੋ ਗੱਲ ਕਹਿਤੀ ਨਾ, ਤੂੰ ਤੇ ਗੱਲ ਨੂੰ ਪਈ ਜਾਣ ਡਈ ਆ।
ਗੱਲ ਕੀ ਪਈ ਜਾਂਦੀ, ਤੁਸੀਂ ਕਹਿਣ ਕਿੰਨੇ ਤਰੀਕੇ ਨਾਲ ਡਏ ਹੋ ਗੁੱਸੇ 'ਚ ਆਣ ਕੇ, ਜਿੱਦਾਂ ਮੈਂ ਪਤਾ ਨਹੀਂ ਕੀ ਗੁਨਾਹ ਕਰਦਾ ਹੁੰਦਾ।
ਨਹੀਂ, ਬਹੁਤ ਸੋਹਣੀ, ਮੈਂ ਖਾ ਲਈਆਂ ਰੋਟੀਆਂ, ਬੜੀ ਵਧੀਆ ਸਬਜ਼ੀ ਹੈ। ਚੱਲ
ਹਾਂ, ਏਦਾਂ ਕਹੋ, ਵਾਧਾ ਘਾਟਾ ਹੋ ਹੀ ਜਾਂਦਾ ਕਿਤੇ।
ਹੋ ਜਾਂਦਾ ਵਾ। ਤੁਹਾਨੂੰ ਜਨਾਨੀਆਂ ਨੂੰ ਮਾਸਾ ਕੁਛ ਕਹਿ ਲਓ ਤੇ ਪਤਾ ਨਹੀਂ ਕਿੱਦਾਂ ਸਿਰ ਦੇ ਵਾਲਾਂ ਨੂੰ ਪੈਂਦੀਆਂ ਵਾ।
ਕਰਦੇ ਆ ਜਿੱਦਾਂ ਕਿਤੇ ਪਤਾ ਨਹੀਂ।
ਨੀ ਮੇਰੀ ਗੱਲ ਸੁਣ, ਆ ਤੂੰ ਸਾਡੇ ਘਰ ਕੀ ਕਪੱਤ ਪਾਤਾ ਨਵਾਂ ਹੀ? ਲੈ ਆਹ ਗੱਲ ਕੀ ਹੋਈ, ਕਿੱਦਾਂ ਧੂ ਕੇ ਲੈ ਆਈ ਆ?
ਤੇਰਾ ਤੇ ਦਿਮਾਗ ਖਰਾਬ ਹੋ ਗਿਆ ਉਦਾਂ ਹੀ। ਭਾਜੀ ਤੇਰੇ ਅੰਦਰ ਬੈਠੇ ਆ, ਚਪੜ ਚਪੜ ਕਰੀ ਜਾਂਦੀ ਆ ਸਾਹਮਣੇ, ਤੈਨੂੰ ਪਤਾ ਵੀ ਹੈਗਾ ਉਹਨਾਂ ਦੇ ਸੁਭਾਅ ਦਾ।
ਮੈਨੂੰ ਭਾਜੀ ਦਾ ਡਰ ਨਹੀਂ ਆ, ਅੱਜ ਤੇ ਮੈਂ ਸਗੋਂ ਭਾਜੀ ਨਾਲ ਵੀ ਗੱਲ ਕਰਕੇ ਜਾਣੀ ਆ।
ਹਾਏ ਹਾਏ, ਦਿਮਾਗ ਤੇ ਨਹੀਂ ਖਰਾਬ ਹੋ ਗਿਆ ਤੇਰਾ?
ਕੁੜੇ ਮੇਰੇ ਮੂੰਹ ਤੇ ਤੂੰ ਕੋਹ ਤੇ ਸੱਸ ਮੇਰੀ ਦੇ ਮੂੰਹ ਤੇ ਤੂੰ ਕੋਹ ਹੈ।
ਹੋਇਆ ਕੀ ਆ, ਦੱਸੇਂਗੀ ਵੀ?
ਤੇਰੀ ਮੈਂ ਹੋਈ ਮਰ ਜਾਨੀ, ਹੋਇਆ ਕੀ ਆ? ਇੱਥੇ ਮੈਂ ਤੇਰੇ ਨਾਲ ਗੱਲਾਂ ਕਰਕੇ ਗਈ ਆ ਵੀ ਕੁੜੇ ਕੁੜੀ ਲਿਆਉਣ ਦੀਆਂ ਸਲਾਹਾਂ ਕਰਦੇ ਆ, ਤੇ ਮੈਨੂੰ ਆਂਦੀ ਲੈ ਖਰਚੇ ਚੁੱਕੇ ਜਾਂਦੇ ਐ ਜੈ ਹੈ, ਤੇ ਸੱਸ ਮੇਰੀ ਨੂੰ ਤੂੰ ਏਦਾਂ ਭਰਤਾ ਏਦਾਂ ਭਰਤਾ ਉਹਦੇ ਦਿਮਾਗ 'ਚ ਕਚਰਾ। ਅਗਲੀ ਕਹਿਣ ਡਈ ਆ ਉਹ ਵਿਚਾਰੀ ਚੰਗੀ ਸੱਤ ਬਗਾਨੀ ਜਿਹੜੀ ਆਂਦੀ ਧੀ ਧਿਆਣੀ ਨੂੰ ਲੈ ਆਓ, ਉੱਥੇ ਕੀ ਕਰੂਗੀ? ਆਹ ਤੇਰੇ ਵਾਸਤੇ ਬਹੁਤ ਮਾੜੀ ਗੱਲ ਆ।
ਹਾਏ ਨੀ, ਮੇਰੀ ਵੀ ਸੁਣ ਲਾ। ਹੋਰ ਮੈਂ ਕੀ ਆਂਦੀ, ਅਗਲੀ ਸਬਜ਼ੀ 'ਚ ਬੈਠੀ ਰੋਣ ਡਈ ਹੀ ਕੱਲੀ, ਤੂੰ ਵੀ ਥੋੜਾ ਦਿਮਾਗ ਤੋਂ ਕੰਮ ਲਿਆ ਕਰਨਾ। ਮੇਰੇ ਗਾੜੀ ਰੋਣ ਡਿਆ ਪਈ ਤੇ ਪ੍ਰੀਤ ਮੰਨਦੀ ਨਹੀਂ ਅਜੇ ਉਹ। ਮੈਂ ਕਿਹਾ ਮਾਸੀ ਜੀ ਉਹ ਵੀ ਸੱਚੀ ਆ ਵਿਚਾਰੀ, ਮੈਂ ਕਿਹਾ ਉਹ ਵੀ ਕੀ ਕਰੇ, ਬਗਾਨਿਆਂ ਧੀਆਂ ਪੁੱਤਾਂ ਦੀ ਜ਼ਿੰਮੇਵਾਰੀਆਂ ਨਹੀਂ ਚੁੱਕੀਆਂ ਜਾਂਦੀਆਂ। ਫੇਰ ਕਹੀ ਜਾਂਦੀ ਸੀ, ਨਹੀਂ ਤੂੰ ਉਹਨੂੰ ਸਮਝਾਵੀਂ, ਮੈਂ ਇੱਕ ਵਾਰੀ ਲੈ ਆਵਾਂ, ਹਟ ਜੂਗਾ ਤੇ ਫਿਰ ਛੱਡ ਆਉਂਗੀ। ਤੇ ਮੈਂ ਤਾਂ ਸੋਚਿਆ ਵੀ ਦਸ ਦਿਨ ਪੰਦਰਾਂ ਮਹੀਨੇ ਦਿਨਾਂ ਦਾ ਮਸਲਾ ਵਾ, ਮੈਂ ਤਾਂ ਕਿਹਾ ਸੀ ਵੀ ਮਾਸੀ ਇੰਨੇ ਕੁ ਦਿਨਾਂ ਦੀ ਜੇ ਗੱਲ ਆ ਤੇ ਫਿਰ ਤੂੰ ਲੈ ਆ।
ਅੱਛਾ,
ਤੇ ਨਾਲ ਮੇਰੀ ਗੱਲ ਸੁਣ, ਜੇ ਮਹੀਨਾ ਆ ਵੀ ਜਾਊਗੀ ਤੇ ਕੀ ਹੋ ਚੱਲਿਆ, ਤੂੰ ਕੋਈ ਬੁਰੀ ਬਾਨੀ
ਫੇਰ ਨਹੀਂ ਉਹ ਜਾਂਦੀ, ਜੇ ਉਹ ਮਹੀਨਾ ਆ ਗਈ ਨਾ ਅਗਲੀ ਪੱਕੇ ਪੈਰੀ ਆ ਜੂਗੀ। ਮੁੜ ਕੇ ਕੱਲ ਨੂੰ ਜਵਾਨ ਹੋਣ ਡਈ, ਵਿਆਹੁਣ ਦਾ ਖਰਚਾ, ਪੜਾਉਣ, ਕਈ ਸਿਆਪੇ ਆ। ਤੈਨੂੰ ਕੀ ਪਤਾ ਕਿਸੇ ਦੇ ਘਰ ਦਾ? ਤੇਰੀ ਮੈਂ ਹੋਈ ਮਰਦੀ ਆ, ਹਰ ਇੱਕ ਗੱਲ ਤੇਰੇ ਨਾਲ ਮੈਂ ਸ਼ੇਅਰ ਕਰਦੀ, ਤੇ ਤੂੰ ਮੇਰੀ ਸੱਸ ਨੂੰ ਪਤਾ ਨਹੀਂ ਕੀ ਸਿਖਾਤਾ। ਉਹ ਆਂਦੀ ਉਹ ਤੇ ਚੰਗੀ ਬੜੀ ਆ, ਤੇਰੇ ਨੂੰ ਤੇ ਸੱਤ ਬਗਾਨੇ ਚੰਗੇ।
ਨਹੀਂ। ਇਹ ਉਧਰ ਹੀ ਘੜੇ ਦੀਆਂ ਢੱਕਣ ਤੇਰੀ ਸੱਸ ਨੂੰ ਸਿਖਾ ਲਿਆ। ਮੈਂ ਤੁਹਾਡੇ ਘਰ ਗਈ ਹਾਂ, ਉਹ ਤੇ ਮੈਂ ਧਨੀਆ ਲੈਣ ਗਈ, ਭੂਕਾ ਤੇ ਮੈਨੂੰ ਮਿਲ ਪਈ ਉੱਥੇ ਤੇ ਗੱਲ ਛਿੜ ਪਈ। ਦੱਸ ਤੂੰ ਹੀ ਦੱਸ, ਮੇਰੀ ਜਗ੍ਹਾ ਤੇ ਤੂੰ ਹੁੰਦੀ ਤੇ ਕੀ ਕਹਿਣਾ ਸੀ? ਹੁਣ ਇਹਦੇ ਮੂੰਹ ਤੇ ਥੋੜਾ ਹੀ ਕਹਿ ਸਕਦੇ, ਮੱਤ ਤੇ ਮੈਂ ਤੈਨੂੰ ਹੀ ਦੇ ਸਕਦੀ ਆ। ਹੁਣ ਉਹਦੇ ਮੂੰਹ ਤੇ ਉਹਨੂੰ ਕੀ ਕਵਾਂ ਵੀ ਨਾ ਲਿਆ?
ਹੈ ਤੇ ਤੂੰ ਵੀ ਬੜੀ ਮੋਮੋ ਠਗਣੀ ਆ ਹੈ, ਆ ਦਿਮਾਗ ਨਾਲ ਸੋਚ ਲੈਂਦੀ ਤੇ ਕਹਿ ਦਿੰਦੀ ਮੇਰੀ ਸੱਸ ਨੂੰ ਵੀ ਮਾਸੀ ਜੀ ਕੋਈ ਗੱਲ ਨਾ, ਟੈਨਸ਼ਨ ਨਾ ਲੈ, ਮੈਂ ਆਪੇ ਦਵਿੰਦਰ ਨੂੰ ਸਮਝਾ ਲੂੰਗੀ।
ਨਹੀਂ, ਮੈਂ ਵੱਢਿਆ ਉਹਨੂੰ, ਮੈਂ ਵੱਢਿਆ ਸੀ ਉਹਨੂੰ, ਮੈਂ ਕਿਹਾ ਸੀ ਵੀ ਨਹੀਂ ਰਾਖੀਆਂ ਹੁੰਦੀਆਂ ਬਗਾਨੀਆਂ ਧੀਆਂ ਪੁੱਤਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕੀਆਂ ਜਾਂਦੀਆਂ।
ਤੂੰ ਤੇ ਲਿਆਉਣ ਦੀਆਂ ਸਕੀਮਾਂ ਦੱਸਤੀਆਂ।
ਹੋਰ ਦੱਸ ਮੈਂ ਕੀ ਕਹਿੰਦੀ?
ਮੈਨੂੰ ਤੇ ਆ ਗੱਲ ਸੁਣ ਕੇ ਨਾ ਸੱਤੀ ਕੱਪੜੀ ਅੱਗ ਲੱਗ ਗਈ ਵੀ ਇਹ ਪ੍ਰੀਤ ਹੁੰਦੀ ਕੌਣ ਸਾਡੇ ਘਰ ਇੰਨਾ ਕਪੱਤ ਪਾਉਣ ਵਾਲੀ? ਸਾਡੇ ਘਰ ਤੇ ਅੱਗੇ ਨਹੀਂ ਉਂਤਰਾ ਕਲਾ ਮੁੱਕਦੀ ਹੈ।
ਤੈਨੂੰ ਸਾਰੀ ਉਮਰ ਪੈਟਰੋਲ ਵਾਂਗੂ ਮੇਰੇ ਵੱਲ ਵੇਖ ਕੇ ਹੀ ਅੱਗ ਲੱਗਦੀ ਰਹਿਣੀ। ਕਦੀ ਸੋਚੀ ਨਾ ਤੂੰ, ਕਦੀ ਨਹੀਂ ਤੂੰ ਆਪਣੇ ਦਿਮਾਗੋਂ ਸੋਚਿਆ ਵੀ ਮੈਂ ਤੇਰੇ ਵੱਲ ਦੀ ਗੱਲ ਕਰਦੀ ਜਾਂ ਕਿੱਦਾਂ ਵੀ। ਕੋਈ ਵੀ ਗੱਲ ਹੁੰਦੀ ਚੜ ਚੜ੍ਹੇ ਕੇ ਆ ਜਾਂਦੀ ਵੀ ਬਸ ਮੈਂ ਹੀ ਗਲਤ ਵਾਂ।
ਜਦੋਂ ਘਰ ਲਾ ਬਗਾਨੇ ਦੀਆਂ ਸਿਫਤਾਂ ਕਰਦਾ ਹੋਵੇ।
ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਕਦੀ ਦਿਮਾਗ ਵੀ ਸੋਚ ਲਿਆ ਕਰ, ਕਦੀ ਠੰਡੇ ਸੁਭਾਅ ਬਹਿ ਕੇ ਵੀ ਮੇਰੇ ਨਾਲ ਗੱਲ ਕਰ ਲਿਆ ਕਰ।
ਨਹੀਂ, ਮੈਨੂੰ ਤੇ ਟੈਨਸ਼ਨ ਪੈ ਗਈ ਆ, ਨਹੀਂ ਜੇ ਕਿਤੇ ਉਹ ਆ ਗਈ ਕੁੜੀ ਤੇ ਮੇਰਾ ਤਾਂ ਇੱਥੇ ਜੀਣਾ ਹਰਾਮ ਆ। ਅਗਲੀ ਸੱਸ ਮੇਰੀ ਨੇ ਔਲਾਦ ਤੱਕ ਦਾ ਮਿਹਣਾ ਮਾਰਤਾ ਮੈਨੂੰ ਵੀ ਤੈਨੂੰ ਮਹਾਰਾਜ ਨੇ ਆਪਣੀ ਤੇ ਦਿੱਤੀ ਨਹੀਂ ਆ ਤੇ ਕੁੜੀ ਨਹੀਂ ਚਾਰ ਹੁੰਦੀ। ਮੇਰੇ ਸੱਚੀ ਆਂਦਰਾਂ ਨੂੰ ਇੰਨਾ ਸੇਕ ਲੱਗਾ।
ਹਾਏ ਹਾਏ, ਮਾਸੀ ਨੂੰ ਕੀ ਹੋ ਗਿਆ ਵਾ?
ਮੈਨੂੰ ਕੀ ਪਤਾ, ਲੋਕਾਂ ਦੀ ਹੋਈ ਮਰਦੀ ਆ।
ਤੇ ਕਹਿ ਤੇਰੇ ਤੇਰੇ ਪੁੱਤ ਨੂੰ ਆਪਣੇ ਨੂੰ ਮਾਰਾਂ ਮੇਰੇ ਮੈਨੂੰ ਕਾਹਨੂੰ ਮਾਰਨ ਡਈ ਆ?
ਨਾ ਉਹਨੂੰ ਕਾਹਨੂੰ।
ਕਹਿ ਮੇਰਾ ਜੀ ਨਹੀਂ ਕਰਦਾ ਮੇਰੇ ਘਰ ਨਾਦ ਨਾ ਹੋਵੇ।
ਆਹੋ ਤੇ ਕੁੜੇ।
ਤਰਸ ਬੜਾ ਉਦਾਂ ਆਉਂਦਾ ਤੇਰਾ। ਉਦਾਂ ਸਾਡੀ ਮਾਤਾ ਵੇਖ ਲੈ, ਮੈਂ ਜਿੱਦਾਂ ਮਰਜ਼ੀ ਨੱਪ ਕੇ ਰੱਖੀ ਸ਼ੁਰੂ ਤੋਂ, ਆ ਜਾਂਗੇ ਗੱਲ ਚ ਬੋਲ ਜੇ।
ਅੱਛਾ, ਹਾਂ, ਬੜੀ ਨੱਪ ਕੇ ਰੱਖੀ, ਸਭ ਮੈਨੂੰ ਪਤਾ ਵਾ ਕੀ ਚੱਲਦਾ ਤੇ ਕੀ ਨਹੀਂ।
ਬੜਾ ਸਿਆਣਿਆਂ ਦੀ ਇੱਜ਼ਤ ਕਰੋ ਤੁਸੀਂ।
ਇਹ ਢੋਲ ਨਾ ਦੂਰੋਂ ਦੂਰੋਂ ਵੱਜਦੇ ਚੰਗੇ ਲੱਗਦੇ ਆ, ਜਦੋਂ ਲਾਗੇ ਆ ਜਾਂਦੇ ਨਾ ਕੰਨ ਖਾਂਦੇ ਆ।
ਨੀ ਕੀ ਚੱਲਦਾ
ਐਵੇਂ ਪਰਦੇ ਜੇ ਨਾ ਪਾਇਆ ਕਰ।
ਉਦਾਂ ਮੈਂ ਲਾ ਲਿਆ ਹਿਸਾਬ, ਤੇਰੇ ਨਾ ਵੱਸ ਦੀ ਗੱਲ ਨਹੀਂ ਆ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਇੱਥੇ ਬਹਿ, ਪਾਣੀ ਪੀ ਠੰਡਾ, ਐਵੇਂ ਤਵੀ ਫਿਰਦੀ ਜੋ ਵੀ ਮੂੰਹ ਚ ਆਈ ਜਾਂਦਾ ਬੋਲੀ ਜਾਨੀ ਬੋਲੀ ਜਾਨੀ ਆ।
ਮੈਂ ਤੇ ਬੋਲਣਾ, ਮੇਰੀ ਸੁਣ ਲੈ ਸਿੱਧੀ ਸਿੱਧੀ ਗੱਲ, ਅੱਜ ਤੋਂ ਬਾਅਦ ਮੇਰੇ ਘਰ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਨਾ ਤੇ ਤੈਨੂੰ ਨਹੀਂ ਮੈਂ ਛੱਡਦੀ। ਜਾਂ ਮੈਂ ਜਰੀਆਂ ਵਾਂ, ਹੋਰ ਨਹੀਂ ਮੈਂ ਜਰ ਸਕਦੀ। ਦੂਜਿਆਂ ਦੇ ਘਰ ਅੱਗ ਹੀ ਲਾਉਣ ਜਾਣਦੀ ਤੂੰ।
ਕੁਛ ਨਹੀਂ ਹਾਲ ਇਹਨਾਂ ਜਨਾਨੀਆਂ ਦਾ। ਪਹਿਲਾਂ ਆਪਸ ਵਿੱਚ ਚੁਗਲੀਆਂ ਕਰਦੀਆਂ ਰਹਿੰਦੀਆਂ ਸਾਰੀ ਦਿਹਾੜੀ। ਅਸਲ 'ਚ ਹੈਗੀਆਂ ਵਿਹਲੀਆਂ, ਇਹਨਾਂ ਨੂੰ ਕੰਮ ਕੋਈ ਨਹੀਂ ਆ, ਤੇ ਮੁੜ ਕੇ ਇੱਕ ਦੂਜੇ ਦੇ ਪੋਤੜੇ ਫੋਲਦੀਆਂ, ਫਿਰ ਕਾਵਾਂ ਰੌਲੀ ਕੈਂ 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 ਕਰਦੀਆਂ ਰਹਿੰਦੀਆਂ ਸਾਰੀ ਦਿਹਾੜੀ।
ਕੋਲ ਬਾਹਰ ਕੇ ਨਾ ਏ ਤੋਂ ਲੈ ਕੇ ਨਾ ਜ਼ੈਡ ਤੱਕ ਉਹਨੂੰ ਸਾਰੀ ਸਟੋਰੀ ਮੈਂ ਦੱਸ ਦੇਣੀ ਤੇ ਫਿਰ ਪੈ ਜਾਣੀ ਤੈਨੂੰ ਠੰਡ। ਦੂਜਿਆਂ ਦੇ ਘਰ ਤੂੰ ਅੱਗ ਲਾਉਣੀ, ਤੂੰ ਮੁੜ ਕੇ ਕਹਿੰਦੇ ਨਹੀਂ ਦਵਿੰਦਰ ਏਦਾਂ ਤੇ ਏਦਾਂ। ਦਵਿੰਦਰ ਤੇਰਾ ਕੀ ਸਾਥ ਦਵੇ?
ਹੱਦ ਹੋ ਗਈ ਆ। ਇਹ ਤੇ ਨਖੱਤੀ ਹੈ ਵੀ ਉਹੋ ਜੀ, ਇਹਦੇ ਕੋਲ ਸੱਚ ਵਾ, ਮੁੰਡੇ ਦੇ ਕੰਨ ਭਰਦੇ। ਮਾਸੀ ਵੀ ਨਾ, ਜੇ ਮੈਂ ਕਹਿ ਹੀ ਦਿੱਤਾ, ਚੱਜ ਦੀ ਸਲਾਹ ਦੇਤੀ ਤੇ ਚੁੱਕ ਉਹਦੇ ਕੰਨਾਂ 'ਚ ਦੰਦਣਾ ਵਜਾ ਵੀ ਦਿੱਤਾ ਵਾ। ਆ ਲੈਂਦੇ ਇਹਨੂੰ ਹਵੇਲੀ ਵਿੱਚ ਮਾਤਾ ਲੱਗ ਗਏ, ਮਾਤਾ ਦੇ ਸਾਹਮਣੇ ਪੁੱਛੂ ਜਿਹੜੀ ਕਹਿੰਦੀ ਰਹਿੰਦੀ ਮੇਰੀ ਭੈਣ ਆ ਤੇ ਜਾਉ ਕੱਖ ਨਹੀਂ ਆ ਲੈਂਦਾ।
ਕਿੱਧਰ ਆਈ ਇਹ?
ਐਵੇਂ ਡਈ ਰਹਿੰਦੀ ਆ ਸ਼ੈਤਾਨ ਅੱਗੇ।
ਡਈ ਰਹਿੰਦੀ ਹੈ। ਤੁਸੀਂ ਤਾਂ ਪੂਰਾ ਕਾਵਾਂ ਰੌਲੀ ਪਾਈ।
ਉਹ ਗੱਲ ਪਤਾ ਕੀ ਆ, ਮਾਸੀ ਗਈ ਸੀ ਨਾ ਆਪਣੇ ਪਿੰਡ ਉਹਦੀ ਭਤੀਜ ਨਹੀਂ ਸੁੱਖ, ਭਰਾ ਦਾ ਹੋ ਗਿਆ ਆਮਲੀ ਪੋਸਤੀ। ਮਾਸੀ ਚਾਹੁੰਦੀ ਆ ਵੀ ਮੈਂ ਸੁੱਖ ਨੂੰ ਇੱਥੇ ਲੈ ਆਵਾਂ, ਇਹ ਚਾਹੁੰਦੀ ਵੀ ਕੁੜੀ ਇੱਥੇ ਆਵੇ ਨਾ। ਮਾਸੀ ਮੈਨੂੰ ਪੁੱਛਦੀ ਸੀ ਤੇ ਦੱਸ, ਮੈਂ ਕਿਹਾ ਮਾਸੀ ਅਮਲੀ ਪੋਸਤੀ ਹੋ ਗਿਆ ਵਾ, ਉਹਨੂੰ ਆਪਣੇ ਆਪ ਦਾ ਨਹੀਂ ਪਤਾ, ਕੁੜੀ ਜਵਾਨ ਜਾਨ ਤੇ ਲੈ ਆ। ਐਸੇ ਗੱਲ ਦੇ ਪੰਗੇ ਹੀ ਉਹ।
ਪੰਗੇ ਕਾਹਦੇ? ਮੈਨੂੰ ਤੇ ਤੁਹਾਡਾ ਇਹ ਨਹੀਂ ਪਤਾ ਲੱਗਦਾ ਵੀ ਤੁਸੀਂ ਲੜਦੀਆਂ ਕਦੋਂ ਜੇ, ਤੁਹਾਡੀ ਸੁਲ੍ਹਾ ਕਦੋਂ ਹੁੰਦੀ ਆ। ਕਾਵਾਂ ਰੌਲੀ ਪਾਈ ਤੁਸੀਂ ਕੀ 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 ਕਰਨ ਡੀਆਂ ਅੱਧੇ ਘੰਟੇ ਦੀਆਂ।
ਨਹੀਂ ਨਹੀਂ, ਇਦਾਂ ਹੀ ਕਰਦੀ ਰਹਿੰਦੀ ਆ। ਹੁਣ ਗੱਲ ਤੇ ਗਲਤ ਵਾ ਨਾ, ਇਹਨੂੰ ਚਾਹੀਦਾ ਵਾ ਨਾ ਕੁੜੀ ਜੇ ਇੱਥੇ ਆ ਵੀ ਜਾਊਗੀ ਤੇ ਫਿਰ ਕੀ ਹੋ ਚੱਲਿਆ, ਇਹਨੇ ਪਿੱਛੋਂ ਲਿਆ ਕੇ ਖਵਾਲਣਾ ਵਾ, ਆਪਣੀ ਗਲਤੀ ਨਹੀਂ ਕੱਢਦੀ।
ਤੇ ਮਾਸੀ ਨੂੰ ਇਹਨੂੰ ਪੁੱਛਣ ਦੀ ਕੀ ਜ਼ਰੂਰਤ? ਮਾਸੀ ਘਰ ਦੀ ਮੋਹਤਬਾਰ ਆ, ਘਰ ਦੀ ਮਾਲਕ ਆ, ਉਹ ਕਰੇ ਆਪਣਾ ਕੰਮ।
ਉਹ ਹੀ ਤੇ ਮਾਸੀ ਨੂੰ ਮੈਂ ਕਿਹਾ ਸੀ ਤੇ ਮਾਸੀ ਵੀ ਕਿਸੇ ਘਰ ਦਾ ਢੱਕਣ ਨਹੀਂ ਜੇ, ਜਾ ਕੇ ਉਹਦੇ ਕੰਨਾਂ 'ਚ ਦੰਦਰਾਂ ਵਜਾਤਾ।
ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਜਿਹੜਾ ਤੂੰ ਇਹਨਾਂ ਦੇ ਨਾਲ ਚੁੰਝ ਨਾਲ ਚੁੰਝ ਮਿਲਾ ਕੇ ਗੱਲ ਕਰਦੀ ਰਹਿੰਦੀ ਨਾ, ਜਦੋਂ ਤੇਰੀ ਕੋਈ ਗੱਲ ਨਿਕਲ ਆਈ ਨਾ ਤੇ ਤੇਰੀਆਂ ਫੰਡੀਆਂ ਜਾਵਾਂ ਚੰਗੀ ਤਰ੍ਹਾਂ ਵਾਹ ਦੇਣੀਆਂ ਈ ਓ। ਚੌਵੀ ਘੰਟੇ ਉਹਨਾਂ ਦੇ ਨਾਲ ਕਦੀ ਆਹ ਨਹੀਂ ਚੰਗਾ, ਕਦੀ ਉਹ ਨਹੀਂ ਚੰਗਾ, ਕਦੀ ਲੜ ਪਈਆਂ, ਕਦੀ ਸੁਲ੍ਹਾ ਹੋ ਗਈ। ਇਹ ਨਹੀਂ ਮੈਨੂੰ ਨਹੀਂ ਚੰਗੇ ਲੱਗਦੇ ਇਹੋ ਜਿਹੇ ਕੰਮ।
ਹੱਦ ਹੋ ਗਈ, ਜਿਹੜਾ ਕੋਈ ਨਹੀਂ ਤਪਿਆ ਹੀ ਫਿਰਨ ਡਿਆ, ਮੇਰੇ ਤੇ ਚੜਾਈ ਕਰਨ ਨੂੰ ਫਿਰਨ ਡੇ ਸਾਰੇ।
ਜੋਬਨ ਵੇਖ ਲਾ, ਐਡੀ ਕਪੱਤੀ ਜਨਾਨੀ ਆ ਨਾ, ਜੇ ਮੈਂ ਨਾ ਹੀ ਲੱਲਿਆ ਉਹਦਾ ਤੇ ਹੁਣ ਉਧਰ ਚਲ ਗਈ ਦੋ ਹੱਥ ਕਰਨ, ਪਤਾ ਨਹੀਂ ਉੱਥੇ ਕੀ ਡਈ ਹੋਣੀ ਵੱਧ ਘੱਟ ਬੋਲਣ ਉਹਦੇ ਨਾਲ।
ਹੂੰ। ਮਾ ਮਾਤਾ ਮੈਂ ਤੇ ਮੱਥੇ ਦੀਆਂ ਠੀਕਰੀਆਂ ਭੰਨ ਭੰਨ ਹਾਰ ਹੋ ਗਿਆ ਵਾਂ। ਤੇ ਤੂੰ ਵੀ ਗੱਲ ਛੱਡ ਦੇ ਹੁਣ, ਮਿੱਟੀ ਪਾ, ਗਈ ਤੇ ਗਈ ਰਹਿਣ ਦੇ, ਆਪੇ ਆ ਜਾਊਗੀ।
ਨਹੀਂ ਤੇ ਚੰਗੇ ਲੱਗੀ ਤਾਂ ਏਦਾਂ।
ਜਦੋਂ ਤੈਨੂੰ ਮੈਂ ਕਹਿਣ ਡਿਆ ਤੂੰ ਕੁੜੀ ਨੂੰ ਲੈ ਆ ਇੱਥੇ ਤੇ
ਉਹਨੇ ਮੈਨੂੰ ਮਾੜੀ ਥੋੜਾ ਸਲਾਹ ਦਿੱਤੀ, ਚੰਗੀ ਦਿੱਤੀ ਵੀ ਕੋਈ ਗੱਲ ਨਹੀਂ ਮਾਸੀ ਤੂੰ ਜਾ ਕੁੜੀ ਨੂੰ ਲੈ ਆ, ਤੁਹਾਡੇ ਤੋਂ ਬਿਨਾਂ ਉਹਦਾ ਕੌਣ ਵਾ।
ਕੋਈ ਗੱਲ ਨਹੀਂ ਤੂੰ ਲੈ ਆ।
ਤੇ ਫਿਰ ਜਦੋਂ ਉਹਨੇ ਭਜਾਇਆ ਨਾ ਤੇ ਮੈਨੂੰ ਦੱਸਣ ਦੀ ਲੋੜ ਨਹੀਂ, ਉਹ ਫਿਰ ਉਹ ਕਰਨ ਦੇ ਜੋ ਕਰਦੀਆਂ। ਫਿਰ ਨਹੁੰ ਵੀ ਬੜੇ ਇਹਨਾਂ ਦੇ ਖੁੱਬਦੇ ਹੁੰਦੇ, ਚੁੰਝਾਂ 'ਚ ਚੁੰਝਾੜੀਆਂ ਹੁੰਦੀਆਂ ਇਹਨਾਂ ਦੀਆਂ।
ਉਹ ਨਹੀਂ ਅੜਦੀਆਂ, ਕੋਈ ਨਹੀਂ, ਜਦੋਂ ਕੁੜੀ ਆ ਗਈ ਨਾ ਆਪੇ ਇਹਨਾਂ ਦਾ ਹੋ ਜਾਣਾ ਸੈਟਲਮੈਂਟ ਸਾਰਾ ਕੰਮ। ਤੂੰ ਟੈਨਸ਼ਨ ਕਿਉਂ ਲੈਣੀ?
ਪਤਾ ਸੜਿਆ ਕਿਤੇ ਇਹਨੇ।
ਉਹ ਕੋਈ ਨਹੀਂ, ਦਫਾ ਹੋਣ ਦੇ, ਸਮਝ ਲੈ ਤੂੰ ਵੀ ਜਾ ਕੇ ਲੈ ਆ ਕੁੜੀ ਨੂੰ, ਕੋਈ ਗੱਲ ਨਹੀਂ, ਜਦੋਂ ਮੈਂ ਕਹਿਣ ਡਿਆ ਫਿਰ ਵੀ।
ਕੋਈ ਨਹੀਂ ਲੈ ਤੇ ਮੈਂ ਉਹਨੂੰ ਆਉਣਾ ਹੀ ਆ ਕੁੜੀ ਨੂੰ, ਤੇ ਪਰ ਇਹ ਹੀ ਵੀ ਚੱਲ ਖੁਸ਼ੀ ਖੁਸ਼ੀ ਨਾਲ ਸਾਰੇ ਕਹਿੰਦੇ ਵੀ ਚੱਲ ਲੈ ਆ ਲੈ ਆ, ਤੇ ਉਹ ਗੱਲ ਹੋਰ ਹੋ ਜਾਂਦੀ ਹੈ।
ਮੈਨੂੰ ਨਾ ਬੁਖਾਰ ਲੱਥਣ ਡਿਆ, ਨਹੀਂ ਤੇ ਮੈਂ ਚੱਲ ਜਾਣਾ ਲੈਣ। ਨਾਲੇ ਉਹਦੇ ਚਾਰ ਲਾ ਕੇ ਆਉਂਦਾ, ਉਹਨੂੰ ਲੱਗਦਾ ਪਤਾ ਹੈ ਤੇ ਮੇਰੇ ਤੋਂ ਛੋਟਾ ਹੀ ਆ। ਜਿਹੜੀ ਉਹਨੇ ਸ਼ਰਮ ਲਾਈ ਆ, ਵੰਨ ਸੋਨੇ ਮੁੰਡੇ ਘਰ ਆ ਗਏ ਚਲ ਗਏ, ਆ ਗਏ ਚਲ ਗਏ, ਦੱਸਣ ਡਈ ਇਹ ਮੈਨੂੰ, ਆਂਦੀ ਇਦਾਂ ਹੋਣ ਡਿਆ। ਚੰਗੀ ਗੱਲ ਥੋੜ੍ਹੀ ਆ, ਧੀ ਭੈਣ ਜਵਾਨ ਹੋਈ ਆ ਤੇ ਵੰਨ ਸੋਨੇ ਮੁੰਡੇ ਘਰ ਵਾੜਦਾ ਉਹ।
ਐਦਾਂ ਗੱਲਾਂ ਕਰਦੀ ਆ, ਓਦਾਂ ਕਹਿੰਦੀ ਵੀ ਨਾ ਲਿਆਓ ਕੁੜੀ ਮੇਰੇ।
ਗੁੱਸਾ ਤੇ ਉਹਦੇ ਮਨ ਚ ਆਉਂਦਾ ਉਦਾਂ ਵਿੱਚੋਂ, ਪਰ ਉਹਨੂੰ ਇੱਥੇ ਦਾ ਵੀ ਇੱਥੇ ਨਾ ਆ ਜੇ। ਤੂੰ ਕੋਈ ਨਹੀਂ, ਤੂੰ ਜਾ ਲੈ ਆ ਜਦੋਂ ਮੈਂ ਕਹਿਣ ਡਿਆ, ਜਾ।
ਅੱਜ ਕੱਲ ਤੇ ਗੱਲ ਕਰਨ ਦਾ ਵੀ ਕਿਸੇ ਧਰਮ ਹੈ ਨਹੀਂ ਆ। ਕੀ ਕਰਾਂ ਕਿਤੇ ਉਹੋ ਹੀ ਭੈਣ, ਲੜਾਈ ਖਾਨਾ ਇਹਨਾਂ ਦਾ ਮੁੱਕਦਾ ਹੀ ਨਹੀਂ ਆ।
ਕੀ ਗੱਲ ਹੋਈ ਆ? ਆਹ, ਕੀ ਹੋ ਗਿਆ ਵਾ?
ਜੇ ਮੈਂ ਆਂਦੇ ਹੁੰਦੇ ਵੀ ਗੱਲ ਕਿਸੇ ਨਾਲ ਕਰ ਲਈਏ, ਗੱਲ ਕਹਿੰਦੀ ਤੂੰ ਮੂੰਹੋਂ ਕੱਢ, ਤੈਨੂੰ ਪਿੰਡੋਂ ਕੱਢਦੀ।
ਹੂੰ ਹੂੰ
ਤੇ ਭੈਣ ਭਰਾਵਾਂ ਨਾਲ ਹੁਣ ਨਵਾਂ ਧੀਆਂ ਨਾਲ ਗੱਲ ਕਰਨੀ ਪੈਂਦੀ।
ਕਰਨੀ ਤੇ ਪੈਂਦੀ ਆ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹੜੀ ਮਾੜੀ ਸਲਾਹ ਦਿੱਤੀ ਸੀ? ਮੈਂ ਤੁਹਾਨੂੰ ਇਹੋ ਹੀ ਕਿਹਾ ਨਾ ਵੀ ਕੁੜੀ ਇਕੱਲੀ ਆ, ਲੈ ਆਓ। ਤੁਸੀਂ ਚੁੱਕ ਕੇ ਦਵਿੰਦਰ ਦੇ ਕੰਨਾਂ 'ਚ ਵਾਲਾ ਪਾਤਾ, ਆਣ ਕੇ ਉਹ ਮੇਰੇ ਨਾਲ ਦੋ ਹੱਥ ਕਰਕੇ ਗਈ ਆ ਤੇ ਮੁੰਡਾ ਤੁਹਾਡਾ ਮੇਰੇ ਫੰਡੇ ਪੁੱਟਣ ਨੂੰ ਤਿਆਰ ਹੋਇਆ ਵੀ ਤੂੰ ਹਰ ਗੱਲ ਦੇ ਵਿੱਚ ਆਉਣੀ ਆ।
ਭੈਣ ਭੈਣ ਮੇਰੀ ਗੱਲ ਸੁਣ, ਮੈਂ ਕਿਹੜੀ ਇਹਨੂੰ ਦੁੱਪਰ ਵਾਲੀ ਸਮਝਿਆ ਵਾ, ਸਾਡੇ ਤੇ ਇਹੋ ਜਿਹਾ ਹੈ ਹੀ ਨਹੀਂ ਆ। ਤੇ ਜੇ ਮੈਂ ਮੈਂ ਵੀ ਇਹਨਾਂ ਵਰਗੀ ਹੋਵਾਂ ਤੇ ਫਿਰ ਸਾਡੇ ਅਸੀਂ ਤੇ ਇੱਕ ਦੂਜਾ ਮਿਲਣ ਗਿਲਣ ਹੋਵੇ ਨਾ। ਤੇ ਹੁਣ ਗੱਲ ਤੇ ਕਰਨੀ ਪੈਂਦੀ ਆ।
ਮੈਂ ਤਾਂ ਕਹਿਣਾ
ਗੱਲ ਤੇ ਮੈਂ ਸਰਸਰੀ ਕੀਤੀ, ਉਹ ਤੇ ਓਦਾਂ ਹੀ ਅੱਗ 'ਚ ਵਲੇਟੀ ਆ।
ਨਹੀਂ ਭੈਣਾ, ਫੜ ਲੈਂਦੇ ਸਰਸਰੀ ਗੱਲ ਨੂੰ, ਫੜ ਲੈਂਦੀਆਂ
ਇੰਨੀਆਂ
ਉਹੋ ਗੱਲ
ਆਹੋ, ਚੁੱਪ ਹੀ ਕਰ।
ਗੱਲਾਂ ਕਰਕੇ ਗਈ ਘਰ ਆਣ ਕੇ, ਇੰਨੀਆਂ ਗੱਲਾਂ ਪੁੱਛ ਕੋਨਾ, ਇਹ ਸੁਣ ਕੇ ਮੇਰੇ ਦੁਆਲੇ ਹੋਏ ਸੀ।
ਤੇ ਤੂੰ ਕਿਹਾ ਨੀ ਕੋਹ ਨੂੰ ਭਜਾਉਣਾ ਸੀ?
ਮੈਂ ਕੀ ਕਹਿਣਾ, ਮੈਂ ਮੈਂ ਕਹਿਣਾ ਕਿਹੜੀ ਮਾੜੀ ਸਲਾਹ ਦਿੱਤੀ? ਮੈਂ ਤੇ ਕਿਹਾ, ਮੈਂ ਜੇ ਕੁੜੀ ਆਉਂਦੀ ਆ ਮਹੀਨਾ ਤੇ ਤੇਰਾ ਕੀ ਜਾਂਦਾ, ਤੈਨੂੰ ਕੀ?
ਆਹੋ, ਉਹਨੇ ਬਹਿ ਕੇ ਖਾਣੀਆਂ ਵਾ, ਸੌ ਹੱਥ ਵਟਾਊ ਇਹਦੇ ਨਾਲ।
ਮੈਂ ਕਿਹਾ ਆਹੋ ਚੰਗੇ ਤੇ ਤੁਸੀਂ ਨਹੀਂ ਮਾਤਾ, ਮੈਂ ਤੈਨੂੰ ਕਿਹਾ ਵੀ ਤੂੰ ਪੁੱਛਦੀ ਕਿਉਂ, ਸਭ ਕਾਹੇ ਤੂੰ ਵਾਲੀ।
ਰੱਬ ਮਾਂ ਪਿਓ ਕਿਸੇ ਦਾ ਖੋਵੇ ਨਾ ਗੋਬਿੰਦਪਾਲ, ਮਿੱਟਰਾਂ ਨੂੰ ਧੱਕੇ ਹੁੰਦੇ ਆ।
ਉਹੋ ਗੱਲ ਹੋ ਗਈ ਕਿ ਸੱਚੀ ਹੈ ਇਹ ਗੱਲ।
ਆਹੋ, ਧੱਕੇ ਹੁੰਦੇ ਆ, ਕਦੀ ਐ ਬੂਹੇ ਲੱਗ, ਕਦੀ ਐ ਲੱਗ।
ਹਾਂ,
ਚੱਲ ਉਹ ਤੇ ਕਰਮਾਂ ਦਾ ਕੀਤਾ ਹੋ ਗਿਆ, ਕਰਮਾਂ ਦਾ ਮਾਰਾ, ਜੋ ਉਹਦਾ ਮਾਂ ਪਿਓ ਨਹੀਂ ਰਿਹਾ, ਇਕੱਲੇ ਰਹਿ ਗਏ, ਕਿਸਮਤ ਹੋਊਗੀ ਉਹਨਾਂ ਦੀ। ਜੋ ਇਹ ਕਰਨ ਡਈ ਆ, ਇਹ ਚੰਗਾ ਕਰਨ ਡਈ ਆ।
ਤੇ ਜੇ ਇਹੋ ਮੇਰਾ ਸਾਥ ਦਵੇ, ਇੰਨੀਆਂ ਜਿਹੜੀਆਂ ਗੱਲਾਂ ਕਰਦੀ ਆ, ਕਵੇ ਵੀ ਲੈ ਆ ਜਾ ਕੇ ਮੈਂ ਲਿਆਉਂਦੀ ਆ।
ਲੋ ਲੋੜ ਹੀ ਕੀ ਇਹਨੂੰ ਕੁੜੀ ਬਣਦੀ।
ਤੇ ਲੋਕੀ ਤਮਾਸ਼ਾ ਕਿੱਦਾਂ ਵੇਖਣ?
ਹਾਂ,
ਜੇ ਗੱਲਾਂ ਨਾ ਹੋਣ ਤੇ ਤਮਾਸ਼ਾ ਕਿੱਦਾਂ ਵੇਖਣ ਲੋਕੀ?
ਸਾਡੇ ਘਰ ਤੇ ਵੱਖੀ ਕਪੱਤ ਭੈਣਾ ਪੈ ਜਾਂਦਾ।
ਆਹੋ,
ਤੇ ਉਹ ਉਹ ਗੱਲਾਂ ਕਰਕੇ ਗਈ ਨਾ ਵੀ ਮੁੰਡੇ ਤੁਹਾਡੇ ਨੇ ਮੇਰੀ ਕੁੱਤੇ ਖਾਣੀ ਉਹ ਕੀਤੀ ਜਿਹੜੀ ਕਦੀ ਕੀਤੀ ਨਾ ਹੋਵੇ। ਬੰਦਾ ਘਰ ਆਇਆ ਵਾ, ਵੇਖ ਤੇ ਲੈਂਦਾ ਕੋਈ ਬੈਠਾ ਖਲੋਤਾ, ਸਹਿ ਸੁਭਾਅ ਨਾਲ ਗੱਲ ਕਰ ਲੈਂਦਾ। ਮੈਂ ਤਾਂ ਸਹੁੰ ਪਾਤੀ ਉਹ ਤਾਂ ਗਾਂਹ ਤੋਂ ਤੁਹਾਡੇ ਘਰ ਦੇ ਮਸਲੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ। ਬਿਨਾਂ ਵਜ੍ਹਾ ਮੈਂ ਘਰੋਂ ਹੀ ਗਾਲਾਂ ਖਾਂਦੀ ਰਹਿੰਦੀ ਆ।
ਨਹੀਂ ਗੱਲ ਸੁਣ, ਹੈ ਉਹ ਤੇ ਤੁਹਾਡੀਆਂ ਮਾਰਦੀਆਂ ਵਾ ਘਰ ਤੇ, ਹੁਣ ਆਪੇ ਤੁਸੀਂ ਦੂਜ ਪਾਉਣ ਡਈਆਂ ਈ ਓ। ਤੇ ਫਿਰ ਗੱਲਾਂ ਕਿੰਨੀਆਂ ਕੁ ਸਹਾਰਾਂਗੇ?
ਮਾਸੀ ਮੈਂ ਨਹੀਂ ਕਦੀ ਮੈਂ ਨਹੀਂ ਕਦੀ ਪਾਈ, ਮੈਂ ਨਹੀਂ, ਪਰ ਮੈਂ ਜਿੰਨੀ ਵਾਰੀ ਕੋਈ ਗੱਲ ਕਹਿੰਦੀ ਚੰਗੀ ਵੀ ਕਹੀ, ਮੇਰੀ ਸਾਰਿਆਂ ਨੇ ਪੁੱਠੀ ਬਣਾਈ ਆ। ਤੇ ਕੁੱਤੇ ਖਾਣੀ ਮੈਂ ਵਾਧੂ ਦੀ ਕਰਾ ਲੈਣੀ।
ਨਹੀਂ ਹੁੰਦੀ ਤੇਰੀ ਕੁੱਤੇ ਖਾਣੀ, ਕੋਈ ਨਹੀਂ ਕਰਦਾ ਚੰਗਾ।
ਹਾਂ, ਮੈਂ ਤੇ ਅੱਕ ਗਈ ਉਦਾਂ ਹੀ।
ਵੇਖ ਲਾ ਭੈਣ
ਸਹੀ ਕਰਦੇ ਆ।
ਜਿਹਨੂੰ
ਗੱਲ ਹੀ ਛੱਡ ਦੇ, ਇਹ ਲੁਤਰੋ ਹੀ ਇੱਧਰ ਲਾਉਂਦੀ ਤੇ ਇੱਧਰ ਬਚਾਉਂਦੀ ਆ, ਐਡੀ ਜ਼ਬਾਨ ਨਾ ਐਡੀ।
ਕੀ ਭੈਣ, ਹੁਣ ਜੇ ਅਸੀਂ ਵੀ ਇਹਨਾਂ ਵਰਗੇ ਹੋ ਜਾਈਏ।
ਲੱਜ ਵੜਾਂਦਾ ਅੰਦਰ ਵੜੇ, ਨੱਕ ਵੱਡਾ ਆਖੇ ਘਰੇ ਮੇਥੋਂ ਹੀ ਡਰੇ।
ਉਹੋ ਗੱਲ ਡਰਾਉਂਦੀਆਂ ਹੀ।
ਉਹ ਗੱਲ ਹੀ ਡਰਾਉਂਦੀਆਂ। ਆਹੋ,
ਜੇ ਅਸੀਂ ਚੁੱਪ ਕੀਤੀਆਂ ਰਹਿੰਦੀਆਂ ਤੇ ਸਾਡੇ ਸਿਰ ਤੇ ਚੜ ਜਾਂਦੀਆਂ ਹੈ।
ਅਸੀਂ ਭਾਈ ਸ਼ਰਮ ਦੀਆਂ ਮਾਰੀਆਂ ਅੰਦਰ ਵੜੀਏ, ਇਹ ਕੋਠੇ ਚੜਦੀਆਂ।
ਫੇਰ ਵੀ ਝੂਠੀਆਂ ਅਸੀਂ, ਜਿੰਨਾ ਮਰਜ਼ੀ ਸੱਚ ਬੋਲੋ ਫੇਰ ਵੀ ਝੂਠ ਹੀ ਕਹਿਣਾ ਵੀ ਹਾਏ ਹਾਏ ਇਹ ਤੇ ਹੈ ਹੀ ਏਦਾਂ।
ਹਾਂ,
ਕੀ ਕਰੇ ਇਹਨਾਂ ਦਾ? ਮੈਂ ਜੋਬਨ ਨੂੰ ਤੇ ਪੁੱਛਿਆ ਵਾ, ਉਹ ਤੇ ਮੈਨੂੰ ਕਹਿੰਦਾ ਵੀ ਤੂੰ ਇਹਨੂੰ ਸੇੜ ਹੀ ਨਾ ਇਹੋ ਜਿਹੀ ਬਲਾ ਨੂੰ, ਤੂੰ ਲੈ ਆ ਕੁੜੀ। ਤੇ ਦੱਸ ਹੁਣ ਮੈਂ ਕੀ ਕਰਾਂ,
ਕੀ ਕਰਨਾ ਵਾ? ਚੁੱਪ ਕਰਕੇ ਕੁੜੀ ਸਵੇਰੇ ਜਾ ਤੇ ਕੁੜੀ ਨੂੰ ਲੈ ਕੇ ਘਰ ਆ।
ਲੈ ਆਵਾਂ ਫਿਰ ਮੈਂ?
ਲੈ ਆ।
ਵੀਰ ਜੀ, ਵੀਰ ਜੀ, ਪਤਾ ਨਹੀਂ ਵੀਰ ਜੀ ਨੂੰ ਕੀ ਹੋਇਆ ਵਾ, ਚੁੱਪ ਚੁੱਪ ਜੇ ਰਹਿੰਦੇ ਆ। ਵੀਰ ਜੀ, ਕਿੰਨੇ ਦਿਨ ਹੋਏ ਮੈਂ ਵੇਖਣ ਡਿਆ ਤੁਸੀਂ ਚੁੱਪ ਚੁੱਪ ਰਹਿੰਦੇ ਜੇ।
ਹਾਂ ਰਾਜਵੀਰ। ਉਹ ਨਹੀਂ ਰਾਜਵੀਰ, ਬਸ ਕੁਛ ਨਹੀਂ।
ਨਹੀਂ, ਫਿਰ ਵੀ ਦੱਸੋ।
ਕੀ ਦੱਸਾਂ ਤੈਨੂੰ, ਦੱਸਾਂ ਤੇ ਤਾਂ ਜੇ ਕੋਈ ਮੈਨੂੰ ਪਤਾ ਹੋਵੇ। ਮੈਨੂੰ ਤੇ ਆਪ ਹੀ ਨਹੀਂ ਸਮਝ ਆਉਂਦੀ। ਮੇਰੀ ਜ਼ਿੰਦਗੀ ਨਾ ਜਿੱਦਾਂ ਇੱਕ ਮਜ਼ਾਕ ਜਿਹਾ ਬਣ ਗਈ ਆ, ਕੁਛ ਸਮਝ ਨਹੀਂ ਆਉਂਦਾ ਵੀ ਕੀ ਹੋਣ ਡਿਆ ਵਾ ਮੇਰੇ ਨਾਲ।
ਤੁਹਾਡੀ ਠੀਕ ਆ ਵੀਰ ਜੀ, ਪਰ ਸਭ ਤੋਂ ਵੱਡਾ ਸੱਚ ਇਹ ਆ ਕਿ ਤੁਸੀਂ ਮੇਰੇ ਭਰਾ ਜੇ, ਦੋਵੇਂ ਰਲ ਕੇ ਵੀ ਰਹਿੰਦੇ ਆ, ਤੇ ਹੋਰ ਸਾਨੂੰ ਕੀ ਚਾਹੀਦਾ?
ਗੱਲ ਤੇ ਤੇਰੀ ਠੀਕ ਆ ਰਾਜਵੀਰ, ਪਰ ਹੋਰ ਵੀ ਬੜੇ ਸਵਾਲ ਆ ਜਿਹੜੇ ਮੇਰੇ ਦਿਮਾਗ 'ਚ ਘੁੰਮਦੇ ਰਹਿੰਦੇ ਆ, ਤੇ ਉਹਨਾਂ ਦਾ ਵੀ ਸੱਚ ਪਤਾ ਹੋਣਾ ਮੈਨੂੰ ਬੜਾ ਜ਼ਰੂਰੀ ਆ, ਜਿਹੜਾ ਮੈਨੂੰ ਕੋਈ ਨਹੀਂ ਦੱਸਦਾ, ਤੇ ਮੈਨੂੰ ਉਹ ਸਵਾਲਾਂ ਦੇ ਜਵਾਬ ਚਾਹੀਦੇ ਆ।
ਕੋਈ ਨਾ ਵੀਰ ਜੀ, ਆਪਾਂ ਦੋਵੇਂ ਰਲ ਕੇ ਉਸ ਸਵਾਲਾਂ ਦੇ ਜਵਾਬ ਲੱਭਾਂਗੇ।
ਵੇਖਾਂ ਕਿਤੇ ਕੰਮ ਨਹੀਂ, ਅੱਜ ਰੋਟੀ ਮਿਲ ਜੂਗੀ ਕਿ ਨਹੀਂ? ਤੂੰ ਇੱਥੇ ਮਚਕ ਮਚਕ ਡਈ ਰਹਿੰਦੀ, ਕਦੇ ਚਾਰ ਵੀ ਮਾਸਾ ਵਧਾ ਲਿਆ ਕਰ ਕਿ ਇਹੋ ਕੰਮ ਰੱਖਣਾ ਮਿਰਚ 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 ਮਿਰਚ।
ਹਾਂਜੀ ਮੰਮੀ ਜੀ, ਥੋੜਾ ਰਹਿ ਗਿਆ ਬਸ।
ਬੰਦਾ ਮਿੰਟੋ ਮਿੰਟ ਹੱਥ ਮਾਰਦਾ ਕੰਮ ਨੂੰ, ਤੇਰਾ ਇਹੋ ਹਾਲ ਰਹਿੰਦਾ ਵਾ, ਮੈਂ ਕਿਹਦੇ ਘਰ ਜਰਾ ਜਾਣਾ ਸੀ।
ਬਸ ਆ ਗਈ ਮੰਮੀ ਜੀ, ਹੋ ਗਿਆ ਸਾਰਾ।
ਏਦਾਂ ਹੀ ਜ਼ਿਆਦਾ ਭੁੱਖੀ ਧਿਆਈ ਨੂੰ ਘੱਲਣਾ ਤੂੰ ਮੈਨੂੰ।
ਨਹੀਂ, ਬਸ ਆ ਗਈ ਜੀ।
ਫਿਰ ਜਦੋਂ ਲਿਆਉਂ ਹੱਥ ਮਾਰਦੀ, ਕਿਤੇ ਚਾਲ ਨਹੀਂ ਵਧਾਉਂਦੀ ਕਿ ਉਹਦਾ ਘੜਾ ਡੋਲ ਜੂ, ਇਹਨੇ ਨੀ ਗਾਂਹ ਨੱਠ ਕੇ ਹੋਣਾ। ਸਤਾ ਕੇ ਤੇ ਸਾਡੇ ਕਰਮਾਂ 'ਚ ਰੱਖਿਆ ਸੀ। ਮੈਂ ਤੇ ਆਖਿਆ ਕਿਤੇ ਮੇਰੇ ਪੁੱਤ ਦਾ ਬੂਟਾ ਲੱਗ ਜੂਗਾ, ਨਾ ਕੋਈ ਧੀ ਨਾ ਪੁੱਤ, ਇਹ ਵੀ ਸਾਡੇ ਸਤਾ ਅੰਤਰਾ ਕਰਮਾਂ 'ਚ ਹੈਂ। ਕਿੱਥੋਂ ਅਸੀਂ ਵੇਲੇ ਘੜੀ ਛੇੜ ਲਿਆ। ਜੇ ਹੁਣ ਅਸੀਂ ਇਹਨੂੰ ਛੱਡਦੇ ਹਾਂ ਤੇ ਉੱਧਰੋਂ ਸਾਡੀ ਧੀ ਦਾ ਕੰਮ ਹੋ ਜਾਣਾ, ਜੇ ਅਸੀਂ ਇਹਨੂੰ ਘੱਲੀਏ ਤੇ ਉਹਨਾਂ ਸਾਡੀ ਨੂੰ ਘੱਲ ਦੇਣਾ। ਅਸੀਂ ਬੜੇ ਫਸੇ ਹੀ ਕਸੂਤੇ, ਕਿੱਦਾਂ ਨਿਕਲਾਂਗੇ ਮਹਾਰਾਜ, ਕਿਤੇ ਸਾਨੂੰ ਵੀ ਸਾਥ ਦੇ। ਕੀ ਕਰੀਏ ਹੁਣ? ਨਵਾਂ ਲਿਆਉਂਦੇ ਤੇ ਕਿਤੇ ਸੁੱਖ ਦਾ ਸਾਹ ਲੈਂਦੇ। ਮੈਂ ਇਹਨੂੰ ਘਰ ਲਿਆ ਕੇ ਤੇ ਮੈਨੂੰ ਤਾਂ ਕਿਤੇ ਤਪਦੀ ਮਿੱਟੀ ਲੱਗ ਗਈ, ਮੈਂ ਤਾਂ ਤਪਦੀ ਰਹਿੰਦੀ ਇਹਦੇ ਵੱਲ ਵੇਖ ਵੇਖ ਕੇ ਕੀ ਸਾਡਾ ਹਾਲ ਬਣੂਗਾ। ਹਾਏ ਰੱਬਾ, ਨੌ ਵੱਜ ਗਏ, ਕਿਹੜੇ ਵੇਲੇ ਮੈਂ ਉੱਧਰ ਬੋਲੀ ਤੇ ਜਾਣਾ ਤੇ ਬੋਲੀ ਵੀ ਹੋ ਜਾਣੀ ਤੇ ਕਮੇਟੀ ਵੀ ਮੈਂ ਜ਼ਰੂਰੀ ਚੁੱਕਣੀ, ਮੈਂ ਤਾਂ ਕਿਸੇ ਦੇ ਪੈਸੇ ਦੇਣੇ ਵਿਆਹ ਦੇ। ਹੈਂ, ਨਹੀਂ ਆਪ ਪਕਾ ਕੇ ਆਪੇ ਤੇ ਝੂਸਲਾ ਹੁਣ ਰੋਟੀਆਂ, ਮੈਂ ਨਹੀਂ ਖਾਣੀ, ਮੈਂ ਚੱਲੀ ਓ। ਹਾਂ, ਕਿਤੇ ਬਲਸ਼ਣੀ ਨੂੰ ਆਖਿਆ ਟਾਈਮ ਨਾਲ ਰੋਟੀ ਲਾ ਦੇ, ਇਹਨੇ ਰੋਟੀ ਨਹੀਂ ਮੈਨੂੰ ਲਾ ਕੇ ਦਿੱਤੀ। ਕਿਤੇ ਐਡਾ ਕਰਮਾਂ 'ਚ ਸਤਾ ਮੇਰੇ।
ਜੇ ਮੈਨੂੰ ਨੂੰਹ ਬਣਾ ਕੇ ਤੈਨੂੰ ਤਪਦੀ ਮਿੱਟੀ ਲੱਗੀ ਨਾ, ਤੇ ਮੈਂ ਕਿਹੜਾ ਇੱਥੇ ਸੁੱਖ ਪਾ ਲਿਆ, ਮੈਂ ਵੀ ਜੂਨ ਹੀ ਕੱਟਣੀ ਆ।